ਸਿਰ ਤੋਂ ਮਾਂ ਬਾਪ ਦਾ ਸਾਇਆ ਚਲੇ ਜਾਣਾ, ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ। ਖਾਸ ਕਰਕੇ ਉਸ ਟਾਈਮ ਤੇ ਜਦੋਂ ਇੱਕ, ਕਿਉਂਕਿ ਅਸੀਂ ਲੋਕ ਬੜੇ ਨੋਰਮਲ ਫੈਮਲੀਆਂ ਤੋਂ ਆਉਂਦੇ ਹਾਂ ਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ, ਇੱਕ ਸ਼ੋਹਰਤ, ਇੱਕ ਸਾਰਾ ਕੁਛ, ਤੇ ਜਿੱਥੇ ਮਾਂ ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ, ਉਹ ਟਾਈਮ ਖੋਹ ਲਿਆ। ਇਹ ਬਹੁਤ ਵੱਡਾ ਦੁੱਖ ਹੈ। ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ, ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ ਤੇ ਉਹਦੇ 'ਚ ਕਿਤੇ ਨਾ ਕਿਤੇ ਵਿਸ਼ਵਾਸ, ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ। ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜ੍ਹਦਾ, ਨਾਲ ਨਾਲ ਆਪਣੇ ਬਾਪ ਨੂੰ ਮਈਅਤ ਨੂੰ ਲੈ ਕੇ ਜਾਂਦਾ ਹੋਇਆ, ਇੱਕ ਇੱਕ ਚੀਜ਼ ਉਹਨੇ ਆਪ ਉਸ ਤਰ੍ਹਾਂ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਛ, ਹੈ ਨਾ। ਬਾਕੀ ਬਹੁਤ ਵੱਡਾ ਦੁੱਖ ਹੈ ਜੀ, ਇਹਦੇ ਲਈ ਕਹਿ ਕੁਛ ਨਹੀਂ ਸਕਦਾ ਕਿਉਂਕਿ ਦੋਨੋਂ ਭਰਾ ਆ, ਬੜਾ ਛੋਟੀ ਜਿਹੀ ਫੈਮਿਲੀ ਸੀਗੀ ਤੇ ਇਹ ਵੀ ਜੇ ਮਾਂ ਚਲੀ ਗਈ ਸੀ, ਬਾਪੂ ਹੀ ਥੋੜ੍ਹਾ ਟਾਈਮ ਦੇ ਦਿੰਦਾ ਉਹਨੂੰ, ਹੈ ਨਾ। ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਤੇ ਉਹ ਸ਼ਾਇਦ ਉਹਨਾਂ ਨਾਲ ਕੁਛ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ, ਕੁਛ ਦੁੱਖ ਸੁੱਖ ਬਾਪ ਨਾਲ ਫਰੋਲ ਸਕਦਾ, ਪਰ ਉਹ ਹੋ ਨਹੀਂ ਸਕਿਆ। ਬਾਕੀ ਉਹਦੀ ਰਜ਼ਾ ਆ, ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ।